ਭਾਈ ਸਾਹਿਬ, ਭਾਈ ਨਰੈਣ ਸਿੰਘ ਚੌੜੇ ਦੀ ਜੀ ਦਸਤਾਰ ਲਾਹੁਣ ਵਾਲੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਆਹੋ, ਉਹ ਗੱਲ ਕਰਦੇ ਸੀ ਸਿੰਘ ਵੀ ਜਿੱਦਾਂ ਉਹਨੂੰ ਸ਼ਾਇਦ ਸਿਆਸੀ ਲੋਕਾਂ ਦੀ ਕੋਈ ਸ਼ੈਲਟਰ ਆ, ਜਿਹਦੇ ਕਰਕੇ ਸ਼ਾਇਦ ਉਹਨੂੰ ਐਂ ਲੱਗਦਾ ਕਿ ਮੈਨੂੰ ਕਿਸੇ ਨੇ ਹੱਥ ਨਹੀਂ ਪਾਉਣਾ। ਪਰ ਜਿਹੜਾ ਉਹਨੇ ਕੰਮ ਕੀਤਾ, ਉਹ ਬਹੁਤ ਘਟਨਾ ਜਿਹੜੀ ਸੀ ਉਹ ਨਿੰਦਣਯੋਗ ਆ ਤੇ ਬੜੀ ਕਰਤੂਤ ਮਾੜੀ ਹੈ, ਕਿਉਂਕਿ ਭਾਈ ਨਰੈਣ ਸਿੰਘ ਨੇ ਜਿਹੜਾ ਕਾਰਜ ਕੀਤਾ, ਠੀਕ ਆ, ਉਹਨੇ ਕਾਨੂੰਨ ਅਨੁਸਾਰ ਗਲਤ ਕੀਤਾ, ਪ੍ਰਸ਼ਾਸਨ ਉਹਨੂੰ ਸਜ਼ਾ ਦਊਗਾ, ਪ੍ਰਸ਼ਾਸਨ ਨੇ ਉਹਨੂੰ ਫੜ ਲਿਆ। ਪਰ ਜਿਸ ਤਰੀਕੇ ਨਾਲ ਇਹਨੇ ਦਸਤਾਰ ਲਾਹੀ ਜਾ ਕੇ, ਖੁਦ ਇਹ ਸਿੱਖ ਆ, ਤੇ ਇਸ ਤਰੀਕੇ ਦੇ ਨਾਲ ਦਸਤਾਰ ਲਾਹ ਕੇ ਇਹਨੇ ਜਿਹੜਾ ਇਹ ਪਾਪ ਕੀਤਾ, ਇਹਦਾ ਫਰਜ਼ ਇਹ ਬਣਦਾ ਬਿਨਾਂ ਦੇਰੀ ਕੀਤਿਆਂ ਹੱਥ ਜੋੜ ਕੇ, ਕਿਸੇ ਬੰਦੇ ਕੋਲ ਨਹੀਂ ਮੰਗਣੀ, ਪੰਥ ਕੋਲ ਮਾਫੀ ਮੰਗੇ, ਗੁਰੂ ਗ੍ਰੰਥ ਕੋਲੋਂ ਮਾਫੀ ਮੰਗੇ ਵੀ ਮੇਰੇ ਕੋਲੋਂ ਗੁਨਾਹ ਹੋਇਆ ਤੇ ਮੈਂ ਉਹਦੀ ਗਲਤੀ ਮੰਗਦਾ। ਜੇ ਤਾਂ ਇਹ ਗੁਨਾਹ ਦੀ ਮਾਫੀ ਮੰਗਦਾ, ਮੈਨੂੰ ਲੱਗਦਾ ਪੰਥ ਬਹੁਤ ਵਿਸ਼ਾਲ ਆ, ਬਹੁਤ ਵੱਡਾ ਹਿਰਦਾ, ਮਾਫ ਹੋ ਜਾਊਗਾ। ਪਰ ਜੇ ਆਪਣੇ ਹੰਕਾਰ ਦੇ ਵਿੱਚ ਰਹੂਗਾ, ਲੋਕੂਗਾ ਸਿਆਸੀ ਲੋਕਾਂ ਦੀ ਸ਼ੈਲਟਰ ਥੱਲੇ, ਤੇ ਇਹ ਮੈਨੂੰ ਇਹਨਾਂ ਗੱਲ ਦਾ ਪਤਾ, ਆਪਾਂ ਆਪਣਾ ਇਤਿਹਾਸ ਫਰੋਲ ਲਈਏ। ਇੱਥੇ ਤੇ ਆਪਾਂ ਜਿਹੜੇ ਵਿਰੋਧੀ ਸੀਗੇ, ਜਿਨ੍ਹਾਂ ਨੇ ਚੜ੍ਹ ਕੇ ਜਿਹੜੇ ਆਏ, ਉਹ ਨਹੀਂ ਛੱਡੇ। ਇਹ ਤਾਂ ਫਿਰ ਵੀ ਆਪਣਾ ਸਿੱਖ ਭਰਾ ਹੀ ਆ, ਆਪਣਾ ਬੱਚਾ ਹੀ ਆ, ਪਰ ਸੇਵਾ ਇਹਦੀ ਵੀ ਹੋ ਜਾਣੀ ਤੇ ਕਰਨੀ ਵੀ ਕਿਸੇ ਆਮ ਸਿੱਖ ਨੇ ਹੀ ਆ, ਕਿਉਂਕਿ ਜਿਹਨੂੰ ਪਤਾ ਦਸਤਾਰ ਦੀ ਅਹਿਮੀਅਤ ਕੀ ਆ। ਇਹਨਾਂ ਬੰਨ੍ਹੀਆਂ ਤਾਂ ਹੈ, ਪਰ ਜਿਵੇਂ ਆਪਾਂ ਨਾ ਪੱਗਾਂ ਸਿਰ ਫਸਾਏ ਨੇ, ਇਹ ਪੱਗਾਂ ਸਿਰ ਫਸਾਉਣ ਵਾਲੇ ਹੀ ਨੇ ਸਿਆਸੀ ਲੋਕ। ਇਹਨੂੰ ਪੱਗ ਦੀ, ਦਸਤਾਰ ਦੀ ਅਹਿਮੀਅਤ ਨਹੀਂ ਪਤਾ, ਤੇ ਜੇ ਇਹਨੂੰ ਅਹਿਮੀਅਤ ਪਤਾ ਹੁੰਦੀ, ਦਸਤਾਰ ਨੂੰ ਹੱਥ ਨਾ ਪਾਉਂਦਾ। ਪਰ ਮੈਨੂੰ ਇੰਨਾ ਪਤਾ, ਜੇ ਆਪਣੇ ਹੰਕਾਰ 'ਚ ਰਿਹਾ ਨਾ, ਇਹਦੀ ਸੇਵਾ ਜ਼ਰੂਰ ਕਿਸੇ ਨਾ ਕਿਸੇ ਸਿੱਖ ਨੇ ਕਰ ਦੇਣੀ।